ਇਹ ਕੋਈ ਹੈ ਤੁਹਾਡੀ ਕੋਈ ਮਾੜੀ ਮੋਟੀ ਪਕੜ ਕਿਸੇ ਦੇ ਬੱਚੇ ਤੇ? ਇਹ ਸਕੂਲ ਥੋੜੀ ਹੈ, ਸਕੂਲ ਵਾਲੀ ਗੱਲ ਹੀ ਨਹੀਂ ਹੈ।
ਜਦੋਂ ਕੋਈ ਕੰਮ ਵਿਰੋਧ ਕਰਨ ਵਾਲਾ ਹੋਵੇਗਾ ਤਾਂ ਵਿਰੋਧ ਕਰਨਾ ਹੀ ਪਵੇਗਾ। ਅਰਥੀਆਂ ਵੀ ਫੂਕੀਆਂ ਜਾਣੀਆਂ। 11 ਤਰੀਕ ਦਾ ਜ਼ਿਲ੍ਹਾ ਪੱਧਰ ਤੇ ਜਿਹੜਾ ਹੈਗਾ ਪ੍ਰਬੰਧ ਕੀਤਾ ਹੋਇਆ ਸਾਰਾ। ਜੇ ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਜੋੜਾ ਮਾਜਰਾ ਸਾਹਿਬ ਦੀ ਅਰਥੀ ਨਹੀਂ ਫੂਕਣ ਦੇਣੀ, ਸਾਨੂੰ ਚੁੱਕ ਕੇ ਜੇਲ੍ਹਾਂ ਵਿੱਚ ਲਿਜਾ ਸਕਦੇ ਨੇ। ਪਹਿਲੀ ਵਾਰੀ ਇਹ ਇਤਿਹਾਸ ਦੇ ਵਿੱਚ ਹੈ ਪੰਜਾਬ ਦੇ ਕਿ ਲੇਡੀ ਅਧਿਆਪਕ ਜੇਲ੍ਹ ਦੇ ਵਿੱਚ ਹੈ। ਤਾਂ ਮੈਂ ਇਹ ਵੀ ਦੱਸਣਾ ਚਾਹੁੰਦਾ, ਜਿਹੜੀ ਉਹ ਛੋਟੀ ਬੱਚੀ ਹੈ 13 ਮਹੀਨਿਆਂ ਦੀ, ਇੱਕੋ ਜੇਲ੍ਹ ਦੇ ਵਿੱਚ ਨੇ ਦਾਦੀ ਪੋਤੀ, ਦੋਨਾਂ ਨੂੰ ਅੱਡ ਅੱਡ ਰੱਖਿਆ ਹੋਇਆ। ਉਹਨਾਂ ਨੂੰ ਜਲੀਲ ਕੀਤਾ ਕਿ ਤੁਸੀਂ ਪਿੰਡ ਦਾ ਇਕੱਠ ਕਿਉਂ ਨਹੀਂ ਕੀਤਾ? ਕੀ ਅਧਿਆਪਕ ਹੁਣ ਪਿੰਡ ਦੇ ਵਿੱਚ ਪਹਿਲਾਂ ਗਲੀਆਂ ਗਲੀਆਂ ਦੇ ਵਿੱਚ ਹੋਕਾ ਲੈ ਕੇ ਜਾਵੇਗਾ ਕਿ ਕੱਲ ਫਲਾਨੀ ਆ ਰਹੇ ਨੇ, ਉਹਨਾਂ ਲਈ ਤੁਸੀਂ ਪਹੁੰਚਣਾ ਹੈਗਾ?
ਮਨੋਬਲ ਤਾਂ ਅਧਿਆਪਕ ਦਾ ਡਿੱਗਿਆ ਹੀ ਹੋਣਾ ਸੁਭਾਵਿਕ ਤੌਰ ਤੇ ਕਿ ਯਾਰ ਅਸੀਂ ਇੰਨਾ ਇੰਨਾ ਪੜ੍ਹ ਕੇ ਹੁਣ 12ਵੀਂ ਪਾਸ ਐਮਐਲਏ ਤੋਂ ਸੁਣਾਂਗੇ।
+2 ਵੀ ਸ਼ਾਇਦ ਉਹਨਾਂ ਦੀ ਪੂਰੀ ਨਾ ਹੋਵੇ, ਹੋ ਸਕਦਾ ਵੈਸੇ ਹੀ ਕੋਈ ਜਾਲੀ ਸ਼ੋਅ ਕੀਤੀ ਵੀ ਹੋਵੇ। ਸਾਡੇ ਵੀ ਜਿਹੜਾ ਮਨੋਬਲ ਹੈ, ਅਸੀਂ ਵੀ ਇੱਕ ਅਧਿਆਪਕ ਆਏ ਤਾਂ ਠੇਸ ਪਹੁੰਚੀ ਹੈ।
ਗੱਲਾਂ ਵੱਡੀਆਂ ਵੱਡੀਆਂ ਕਰਦੇ ਹਾਂ ਅਸੀਂ, ਤੁਸੀਂ ਕੁਰਸੀਆਂ ਨਹੀਂ, 50 ਕੁਰਸੀਆਂ ਨਹੀਂ ਹੋਰ ਲਾ ਸਕੇ ਤੁਸੀਂ, ਬਾਕੀ ਦਾ ਕੀ ਕਰੋਗੇ?
ਜੋੜੇ ਮਾਜਰਾ ਸਾਹਿਬ ਉੱਥੇ ਪਹੁੰਚੇ, ਉਹਨਾਂ ਨੇ ਵੇਖਿਆ ਕਿ ਬਿਲਕੁਲ ਖਾਲੀ ਪਿਆ ਹੈਗਾ, ਬੱਚੇ ਵੀ ਜਿਹੜੇ ਹੈਗੇ ਬੋਰਡ ਦੇ ਪੇਪਰ ਖਤਮ ਹੋ ਕੇ ਹਟੇ, ਹਜੇ ਅੱਗੇ ਕਲਾਸਾਂ ਚੱਲੀਆਂ ਨਹੀਂ, ਬੱਚੇ ਵੀ ਥੋੜੇ ਹਨ, ਤਾਂ ਉਹ ਬੁਖਲਾਹਟ ਦੇ ਵਿੱਚ ਆ ਗਏ।
ਪੰਡਾਲ ਖਾਲੀ ਪਿਆ।
ਉਸ ਬੁਖਲਾਹਟ ਭਰੇ ਮਾਹੌਲ ਦੇ ਵਿੱਚ ਉਹ ਆਪੇ ਤੋਂ ਬਾਹਰ ਹੋ ਗਏ ਤੇ ਰਾਸ਼ਟਰ ਦਾ ਨਿਰਮਾਤਾ ਜੋ ਅਧਿਆਪਕ ਨੂੰ ਕਿਹਾ ਜਾਂਦਾ ਹੈ, ਉਹਦਾ ਇੰਨਾ ਤਿਰਸਕਾਰ ਕੀਤਾ, ਇੰਨੀ ਜਲਾਲਤ ਬੱਚਿਆਂ ਦੇ ਸਾਹਮਣੇ, ਇਹ ਸਹਿਣਯੋਗ ਨਹੀਂ ਹੈ।
ਮਾਸਟਰ ਦੇ ਮੁੰਡੇ ਦੀ ਸਰਕਾਰ ਹੋਵੇ ਤੇ ਮਾਸਟਰਾਂ ਨੂੰ ਇਦਾਂ ਨਿੰਦ ਦਿੱਤਾ ਜਾਵੇ।
ਸਾਇੰਸ ਮਾਸਟਰ ਦੇ ਬੇਟੇ ਨੇ ਆਪਣੇ ਮੁੱਖ ਮੰਤਰੀ ਸਾਹਿਬ, ਪਹਿਲੀ ਗੱਲ ਜੋ ਆਪਣੇ ਸਿੱਖਿਆ ਵਿਭਾਗ ਦੇ ਵਿੱਚ ਤਾਂ ਸਾਇੰਸ ਮਾਸਟਰ ਬਾਰੇ ਨਹੀਂ ਸੋਚ ਸਕਦੇ ਤਾਂ ਪੂਰੇ ਅਧਿਆਪਕ ਵਰਗ ਬਾਰੇ ਤਾਂ ਆਪਾਂ ਸੋਚ ਹੀ ਨਹੀਂ ਸਕਦੇ ਵੀ ਉਹ ਸੋਚ ਪਾਉਣਗੇ। ਤਾਂ ਸਾਡੀ ਅਪੀਲ ਹੈ ਮੁੱਖ ਮੰਤਰੀ ਸਾਹਿਬ ਨੂੰ ਕਿ ਜਿਹੜੀਆਂ ਝੂਠੀਆਂ ਤੁਹਾਡੇ ਕੋਲ ਇੰਟੈਲੀਜੈਂਸੀ ਦੁਆਰਾ ਜਿਹੜੀਆਂ ਨਿਊਜ਼ ਭੇਜੀਆਂ ਜਾਂਦੀਆਂ ਉੱਪਰ ਤੱਕ, ਜਾਂ ਸੈਂਟਰ ਦਾ ਜਿਹੜਾ ਦਬਾਅ ਤੁਹਾਡੇ ਉੱਪਰ ਹੈਗਾ, ਉਸ ਤੋਂ ਦੂਰ ਹੋ ਕੇ ਹਕੀਕਤ ਦੇ ਨੇੜੇ ਆਓ।
ਪੰਜਾਬ ਦੇ ਮੌਜੂਦਾ ਐਮਐਲਏ ਤੇ ਸਾਬਕਾ ਕੈਬਨਿਟ ਮੰਤਰੀ ਚੇਤਨ ਸਿੰਘ ਜੋੜੇਮਾਜਰਾ ਪਿਛਲੇ ਦਿਨਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਪ੍ਰੋਗਰਾਮ ਦੇ ਤਹਿਤ ਇੱਕ ਸਕੂਲ ਦੇ ਵਿੱਚ ਜਾਂਦੇ ਨੇ। ਸਕੂਲ ਦੇ ਵਿੱਚ ਪ੍ਰੋਗਰਾਮ ਹੁੰਦਾ ਤਾਂ ਪ੍ਰੋਗਰਾਮ ਦੇ ਦੌਰਾਨ ਤਲਖੀ ਦੇ ਵਿੱਚ ਆਉਂਦੇ ਨੇ। ਸਟੇਜ ਤੋਂ ਡਾਂਟ ਦਿੱਤਾ ਜਾਂਦਾ ਆ ਅਧਿਆਪਕਾਂ ਨੂੰ, ਪੂਰੇ ਸਕੂਲ ਦੇ ਸਾਹਮਣੇ, ਪੂਰੇ ਸਕੂਲ ਦੇ ਜਿਹੜੇ ਹੈਗੇ ਬੱਚਿਆਂ ਦੇ ਸਾਹਮਣੇ, ਉਹਨਾਂ ਦੇ ਮਾਪਿਆਂ ਦੇ ਸਾਹਮਣੇ ਇੱਕ ਅਧਿਆਪਕ ਨੂੰ ਡਾਂਟ ਪੈਂਦੀ ਆ, ਅਧਿਆਪਕਾਂ ਨੂੰ ਡਾਂਟ ਪੈਂਦੀ ਆ ਪੂਰਿਆਂ ਨੂੰ, ਇੱਕ ਐਮਐਲਏ ਦੇ ਵੱਲੋਂ, ਇੱਕ ਵਿਧਾਇਕ ਦੇ ਵੱਲੋਂ। ਆਖਿਰ ਕੀ ਮਜਬੂਰੀ ਚੇਤਨ ਸਿੰਘ ਜੋੜੇਮਾਜਰਾ ਦੀ ਰਹੀ? ਗੱਲਾਂ ਬਹੁਤ ਚੱਲ ਰਹੀਆਂ ਨੇ, ਚਰਚਾਵਾਂ ਜਿਹੜੀਆਂ ਨੇ ਬਹੁਤ ਚੱਲ ਰਹੀਆਂ ਨੇ, ਪਰ ਜਿਹੜਾ ਇੱਕ ਅਧਿਆਪਕ ਹੁੰਦਾ ਆ, ਅਧਿਆਪਕ ਗੁਰੂ ਹੁੰਦਾ ਆ, ਸ਼ਾਇਦ ਕਿਸੇ ਨਾ ਕਿਸੇ ਅਧਿਆਪਕ ਤੋਂ ਚੇਤਨ ਸਿੰਘ ਜੋੜੇਮਾਜਰਾ ਵੀ ਪੜ੍ਹੇ ਜ਼ਰੂਰ ਹੋਣਗੇ। ਤਾਂ ਉਸ ਵੇਲੇ ਤੋਂ ਹੀ ਇੱਕ ਅਧਿਆਪਕ ਬੱਚਿਆਂ ਨੂੰ ਇਹ ਸਿਖਾਉਂਦਾ ਕਿ ਗੁਰੂ ਦੀ ਇੱਜ਼ਤ ਕਰਨੀ ਕਿਸ ਤਰ੍ਹਾਂ ਦੇ ਨਾਲ, ਚਾਹੇ ਤੁਸੀਂ ਕਿਤੇ ਵੀ ਕਿਸੇ ਵੀ ਮੁਕਾਮ ਤੇ ਪਹੁੰਚ ਜਾਓ। ਪਰ ਚੇਤਨ ਸਿੰਘ ਜੋੜੇਮਾਜਰਾ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਤਲਖੀ ਦੇ ਵਿੱਚ ਆ ਕੇ ਅਧਿਆਪਕਾਂ ਨੂੰ ਬੋਲਿਆ ਜਾਂਦਾ ਆ, ਉਸ ਦੀ ਵਿਰੋਧਤਾ ਸੋਸ਼ਲ ਮੀਡੀਆ ਤੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸਾਡੇ ਨਾਲ ਡੈਮੋਕ੍ਰੈਟਿਕ ਟੀਚਰ ਫਰੰਟ ਤੋਂ ਬਾਈ ਅਮਰਤਪਾਲ ਮਾਨ ਹੋਣਗੇ। ਬਾਈ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਬਾਈ ਕਿਸ ਤਰ੍ਹਾਂ ਦੇ ਨਾਲ ਖੁਦ ਦੇਖਦੇ ਨੇ, ਕਿਉਂਕਿ ਬਾਈ ਹੋਰੇ ਖੁਦ ਅਧਿਆਪਕ ਨੇ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰੀਏ। ਬਾਈ ਜੀ, ਸਵਾਗਤ RMB television ਤੇ।
ਬਹੁਤ ਬਹੁਤ ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਇੱਕ ਐਮਐਲਏ ਦੇ ਵੱਲੋਂ ਇੱਕ ਅਧਿਆਪਕਾਂ ਨੂੰ ਫਟਕਾਰ ਲਾਈ ਜਾਣੀ, ਉਹ ਵੀ ਸ਼ਾਇਦ ਉੱਥੇ ਅਧਿਆਪਕਾਂ ਦਾ ਕੋਈ ਕਸੂਰ ਸੀ ਜਾਂ ਨਹੀਂ ਸੀ, ਉਹ ਵੱਖਰੀ ਗੱਲ ਆ, ਪਰ ਇੱਕ ਐਮਐਲਏ ਦੇ ਵੱਲੋਂ ਫਟਕਾਰ ਲਾਉਣੀ ਕਿਵੇਂ ਦੇਖਦੇ ਹੋ?
ਸਰ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੋ ਝੂਠੀ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਜਿਹੜਾ ਇਹ ਸਾਰਾ ਇੱਕ ਪ੍ਰੋਪੇਗੈਂਡਾ ਖੜਾ ਕੀਤਾ ਜਾ ਰਿਹਾ। ਹਮੇਸ਼ਾ ਤੋਂ ਹੀ ਜਿਹੜਾ ਅਪ੍ਰੈਲ ਮਹੀਨਾ ਹੁੰਦਾ ਹੈ, ਇਹ ਬੱਚਿਆਂ ਦੇ ਦਾਖਲੇ ਦਾ ਮਹੀਨਾ ਹੁੰਦਾ ਹੈ। ਸਾਰਾ ਧਿਆਨ ਜਿਹੜਾ ਹੈਗਾ ਇਕੱਲੇ ਇਕੱਲੇ ਅਧਿਆਪਕ ਦਾ ਦਾਖਲੇ ਵਧਾਉਣ ਦੇ ਉੱਪਰ ਹੁੰਦਾ, ਸਕੂਲਾਂ ਨੂੰ ਬਚਾਉਣ ਦੇ ਉੱਪਰ ਹੁੰਦਾ ਹੈ। ਇਹਨਾਂ ਨੇ ਬਿਲਕੁਲ ਇਸ ਦੇ ਉਲਟ ਜਾ ਕੇ ਸਕੂਲਾਂ ਨੂੰ ਬਿਲਕੁਲ ਖਤਮ ਕਰਨ ਦਾ ਇੱਕ ਤਰੀਕਾ ਜਿਹੜਾ ਇਹ ਸਿੱਖਿਆ ਕ੍ਰਾਂਤੀ ਦਾ ਇੱਕ ਡਰਾਮਾ ਰਚਿਆ ਹੈਗਾ, ਜਿਸ ਦੇ ਵਿੱਚ ਕੀ ਹੈ ਵੀ ਹਰ ਸਕੂਲ ਦੇ ਵਿੱਚ ਬਿਲਕੁਲ ਛੋਟੀ ਜਿਹੀ ਗ੍ਰਾਂਟ ਦੇ ਕੇ ਵੱਡੇ ਵੱਡੇ ਪ੍ਰਬੰਧ ਕਰਵਾਉਣਾ, ਟੈਂਟ ਦਾ ਪ੍ਰਬੰਧ, ਗਲੀਚੇ ਵਿਛਾਉਣਾ, ਜੋ ਵੀ ਹੈ ਅੱਗੇ ਪ੍ਰਾਈਜ਼ ਵਗੈਰਾ ਦੇਣੇ, ਮੋਮੈਂਟੋ ਦੇਣੇ, ਤਾਂ ਉਹਦੇ ਵਿੱਚ ਕੀ ਹੈ ਬਹੁਤ ਥੋੜ੍ਹੇ ਸਮੇਂ ਦੇ ਵਿੱਚ, ਜਿੱਦਾਂ ਮੰਨ ਲਓ ਹੁਣ ਸਭ ਤੋਂ ਪਹਿਲਾਂ ਹੀ ਪਰਸੋਂ ਇਹ ਸ਼ੁਰੂ ਹੋਇਆ ਪ੍ਰੋਗਰਾਮ ਇਹਨਾਂ ਦਾ ਸਾਰਾ, ਤਾਂ ਕੱਲ੍ਹ ਹੀ ਜਿਸ ਸਕੂਲ ਵਿੱਚ ਪਹੁੰਚੇ ਤਾਂ ਉਸ ਸਕੂਲ ਦੇ ਅਧਿਆਪਕਾਂ ਨੇ ਇੱਕ ਰਾਤ ਦੇ ਵਿੱਚ ਵਿੱਚ ਕਿੱਦਾਂ ਇਹ ਸਾਰਾ ਪ੍ਰਬੰਧ ਮੁਕੰਮਲ ਕੀਤਾ ਹੋਵੇਗਾ।
ਬਿਲਕੁਲ ਬਿਲਕੁਲ। ਹੂੰ ਹੂੰ
ਦੂਸਰਾ ਜਿਹੜਾ ਹੈਗਾ ਉਹਦੇ ਵਿੱਚ ਉਹਨਾਂ ਦੀ ਇਸ ਤਰ੍ਹਾਂ ਦੀ ਕੋਈ ਮੰਨ ਲਓ ਕੋਈ ਡਿਊਟੀ ਜਾਂ ਸਮਝ ਨਹੀਂ ਬਣਾਈ ਗਈ ਕਿ ਮਾਪਿਆਂ ਨੂੰ ਜਾਂ ਪਬਲਿਕ ਨੂੰ ਜਿਹੜਾ ਹੈਗਾ ਸਕੂਲ ਦੇ ਵਿੱਚ ਇਕੱਠਾ ਕਰਨਾ ਹੈਗਾ।
ਹੂੰ ਹੂੰ
ਪੂਰਾ ਦਿਨ ਤਾਂ ਉਹਨਾਂ ਦਾ ਪ੍ਰਬੰਧ ਵਿੱਚ ਨਿਕਲ ਗਿਆ।
ਬਿਲਕੁਲ।
ਤਾਂ ਜਦੋਂ ਜੋੜੇ ਮਾਜਰਾ ਸਾਹਿਬ ਉੱਥੇ ਪਹੁੰਚੇ, ਉਹਨਾਂ ਨੇ ਵੇਖਿਆ ਕਿ ਬਿਲਕੁਲ ਖਾਲੀ ਪਿਆ ਹੈਗਾ, ਬੱਚੇ ਵੀ ਜਿਹੜੇ ਹੈਗੇ ਬੋਰਡ ਦੇ ਪੇਪਰ ਖਤਮ ਹੋ ਕੇ ਹਟੇ, ਹਜੇ ਅੱਗੇ ਕਲਾਸਾਂ ਚੱਲੀਆਂ ਨਹੀਂ, ਬੱਚੇ ਵੀ ਥੋੜ੍ਹੇ ਹਨ, ਤਾਂ ਉਹ ਬੁਖਲਾਹਟ ਦੇ ਵਿੱਚ ਆ ਗਏ।
ਹੂੰ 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 ਬਰਨਾਲ ਖਾਲੀ ਪਿਆ। ਹੂੰ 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 ਹੂੰ
ਉਸ ਬੁਖਲਾਹਟ ਭਰੇ ਮਾਹੌਲ ਦੇ ਵਿੱਚ ਉਹ ਆਪੇ ਤੋਂ ਬਾਹਰ ਹੋ ਗਏ ਅਤੇ ਰਾਸ਼ਟਰ ਦਾ ਨਿਰਮਾਤਾ ਜੋ ਅਧਿਆਪਕ ਨੂੰ ਕਿਹਾ ਜਾਂਦਾ ਹੈ, ਉਹਦਾ ਇੰਨਾ ਤਿਰਸਕਾਰ ਕੀਤਾ, ਇੰਨੀ ਜਲਾਲਤ ਬੱਚਿਆਂ ਦੇ ਸਾਹਮਣੇ, ਇਹ ਸਹਿਣਯੋਗ ਨਹੀਂ ਹੈ ਜੀ।
ਹੂੰ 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 ਪਰ ਇੱਕ ਇਹ ਵੀ ਹੈ ਨਾ ਕਿ ਜਿਵੇਂ ਤੁਸੀਂ ਗੱਲ ਕਹੀ, ਇਹ ਰਾਸ਼ਟਰ ਨਿਰਮਾਤਾ ਅਧਿਆਪਕ ਨੂੰ ਕਿਹਾ ਜਾਂਦਾ, ਉਹ ਅਧਿਆਪਕਾਂ ਨੇ ਉਹਨਾਂ ਹੀ ਬੱਚਿਆਂ ਨੂੰ ਪੜ੍ਹਾਉਣਾ ਜਿਹੜੇ ਬੱਚੇ ਉਸ ਵੇਲੇ ਉੱਥੇ ਬੈਠੇ ਹੋਣਗੇ, ਜਾਂ ਜਿਨ੍ਹਾਂ ਬੱਚਿਆਂ ਨੇ ਇਹ ਵੀਡੀਓ ਜਿਹੜੀ ਹੈਗੀ ਚੇਤਨ ਸਿੰਘ ਜੋੜੇਮਾਜਰਾ ਦੀ ਦੇਖੀ ਹੋਊ, ਜਦੋਂ ਇਹ ਵੀਡੀਓ ਉਹਨਾਂ ਦੇ ਸਾਹਮਣੇ ਆਊਗੀ ਜਾਂ ਉਹਨਾਂ ਜਿਹੜੇ ਬੱਚਿਆਂ ਨੇ ਦੇਖੀ ਹੋਊਗੀ, ਉਹ ਉਹਨਾਂ ਅਧਿਆਪਕਾਂ ਬਾਰੇ ਕੀ ਸੋਚਦੇ ਹੋਣਗੇ?
ਇਹ ਵੀ ਇੱਕ ਪੂਰਾ ਪਲਾਨ ਕੀਤਾ ਹੋਇਆ ਗੇਮ ਹੈ ਜੀ ਇਹਨਾਂ ਦਾ ਕਿ ਅਧਿਆਪਕਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਬੱਚਿਆਂ ਦੇ ਅੱਗੇ ਉਹਨਾਂ ਦਾ ਮਨੋਬਲ ਇੰਨਾ ਤੋੜ ਦੇਵੋ, ਇੰਨਾ ਜਲੀਲ ਕਰ ਦੇਵੋ ਕਿ ਸਮਾਜ ਦੇ ਵਿੱਚ ਜਿਹੜੀ ਅਧਿਆਪਕ ਦੀ ਰੈਪੂਟੇਸ਼ਨ ਉਹ ਬਿਲਕੁਲ ਖਤਮ ਹੋ ਜਾਵੇ।
ਹੂੰ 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 ਹੂੰ
ਤਾਂ ਇਹ ਸਾਰਾ ਸੋਚਿਆ ਸਮਝਿਆ ਹੋਇਆ ਲੱਗਿਆ, ਜਿੱਦਾਂ ਉਹਨਾਂ ਦਾ ਪਲਾਨ ਸੀਗਾ ਕਿ ਅਸੀਂ ਅਧਿਆਪਕਾਂ ਨੂੰ ਜਿਹੜਾ ਹੈਗਾ ਇਹ ਡਰਾਉਣਾ ਹੈਗਾ, ਡਰਾਉਣ ਤੋਂ ਬਾਅਦ ਜਿਹੜਾ ਹੈਗਾ ਤਾਂ ਜੋ ਪੂਰੇ ਪੰਜਾਬ ਦੇ ਵਿੱਚ ਜਿਵੇਂ ਜਿਵੇਂ ਵੀ ਅਸੀਂ ਝੂਠੀ ਸਿੱਖਿਆ ਕ੍ਰਾਂਤੀ ਦਾ ਇਹ ਨਾਅਰਾ ਲੈ ਕੇ ਜਾਵਾਂਗੇ ਤਾਂ ਸਾਡਾ ਕਿਸੇ ਜਗ੍ਹਾ 'ਤੇ ਵਿਰੋਧ ਨਾ ਹੋਵੇ।
ਹੂੰ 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 ਹੂੰ
ਪਰ ਅਸਲੀਅਤ ਇਹ ਹੈ ਕਿ ਉਹਨਾਂ ਨੇ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰ ਦਿੱਤਾ ਕਿ ਅਸੀਂ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਬਿਲਕੁਲ ਸਿਰੇ ਤੋਂ ਇਸ ਦੀ ਨਿਖੇਧੀ ਕਰਦੇ ਹਾਂ ਅਤੇ ਵੱਖ-ਵੱਖ ਥਾਵਾਂ 'ਤੇ ਜੋੜਾ ਮਾਜਰਾ ਸਾਹਿਬ ਜੀ ਦਾ ਜਿਹੜਾ ਹੈਗਾ ਉਹ ਘਿਰਾਵ ਕਰਾਂਗੇ, ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਵਾਂਗੇ ਅਤੇ 11 ਤਰੀਕ ਨੂੰ ਜਿਹੜਾ ਹੈਗਾ ਜ਼ਿਲ੍ਹਾ ਪੱਧਰਾਂ 'ਤੇ ਅਸੀਂ ਅਰਥੀ ਫੂਕ ਮੁਜ਼ਾਹਰਾ ਵੀ ਜਿਹੜਾ ਹੈਗਾ ਰੱਖਿਆ ਹੋਇਆ ਜੀ।
ਹੂੰ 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 ਇਹ ਵੀ ਕਿਹਾ ਜਾ ਰਿਹਾ ਕਿ ਕਿ ਜੋੜੇਮਾਜਰਾ ਸਾਹਿਬ ਸਿਰਫ +2 ਪਾਸ ਨੇ, ਪਰ ਉੱਥੇ ਜਿਹੜੇ ਅਧਿਆਪਕ ਹੋਣਗੇ, ਹੋ ਸਕਦਾ ਕੋਈ PhD ਵਾਲਾ ਹੋਵੇ, ਹੋ ਸਕਦਾ ਪਤਾ ਨਹੀਂ ਕੋਈ ਕਿੰਨਾ ਕਿੰਨਾ ਪੜ੍ਹਿਆ ਹੋਵੇ, ETT TET, ਪਤਾ ਨਹੀਂ ਕਿਹੜੇ ਕਿਹੜੇ ਪੇਪਰ ਜਿਹੜੇ ਪਾਸ ਕੀਤੇ ਹੋਣ। ਜੇਕਰ ਕੁਆਲੀਫਿਕੇਸ਼ਨ ਦੇ, ਹਾਲਾਂਕਿ ਅਧਿਆਪਕ ਤਾਂ ਗੁਰੂ ਹੁੰਦਾ ਆ, ਠੀਕ ਹੈ, ਗੁਰੂ ਨੇ ਹੀ ਰਾਸ਼ਟਰ ਨੂੰ ਸਿਰਜਣਾ ਹੁੰਦਾ ਆ, ਪਰ ਜੇਕਰ ਕੁਆਲੀਫਿਕੇਸ਼ਨ ਦੇ ਤੌਰ ਤੇ ਵੀ ਦੇਖਿਆ ਜਾਵੇ ਫਿਰ ਵੀ ਉਸ ਤੋਂ ਉੱਪਰ ਨੇ। ਕੀ ਲੱਗਦਾ ਹੈ ਕਿ ਡਿਊਟੀ ਬਣਦੀ ਸੀ ਇੱਕ ਐਮਐਲਏ ਦੀ ਡਾਂਟਣ ਦੀ?
ਦੇਖੋ ਸਰ, ਪਹਿਲੀ ਗੱਲ ਤਾਂ ਇਹ ਹੈ ਕਿ ਉਹਨਾਂ ਬਾਰੇ ਜੋ ਮੈਂ ਗੱਲ ਕਰ ਰਿਹਾ, ਚਲੋ ਠੀਕ ਹੈ ਤੁਸੀਂ ਪੱਖ ਲੈਣ ਆ ਗਏ, ਸਾਨੂੰ ਰੱਖਣਾ ਪੈਂਦਾ ਹੈ, ਤਾਂ ਉਹਨਾਂ ਬਾਰੇ ਬੋਲਦੇ ਹੋਏ ਵੀ ਸ਼ਰਮ ਮਹਿਸੂਸ ਕਰ ਰਿਹਾ।
ਹੂੰ ਹੂੰ ਹੂੰ
ਦੂਸਰਾ ਇਹ ਹੈਗਾ, ਚਲੋ +2 ਪਾਸ ਹੋਣਾ ਕਿਸੇ MLA ਲਈ ਕੋਈ ਇਹ ਨਹੀਂ ਕਿ ਘੱਟ ਪੜ੍ਹਿਆ ਹੋਇਆ, ਜ਼ਿਆਦਾ ਪੜ੍ਹਿਆ ਹੋਇਆ, ਜਿਹੜਾ ਜ਼ਿਆਦਾ ਸਮਝਦਾਰ ਹੋ ਸਕਦਾ ਹੈ, ਤਜਰਬੇ ਤੋਂ ਹੀ ਬੰਦਾ ਸਿੱਖ ਸਕਦਾ ਹੈ।
ਹੂੰ ਹੂੰ
ਪਰ ਜਿੱਦਾਂ 3 ਸਾਲ ਦੇ ਕਰੀਬ ਸਰਕਾਰ ਨੂੰ ਹੋ ਗਏ, ਤਾਂ ਉਹ ਸਿੱਖਣ ਦੀ ਬਜਾਏ ਸਗੋਂ ਨਿਘਾਰ ਦੇ ਵਿੱਚ ਜਾ ਰਹੇ ਹੈ।
ਹੂੰ ਹੂੰ
ਤਾਂ ਉੱਥੋਂ ਇਹ ਲੱਗਦਾ ਕਿ +2 ਵੀ ਸ਼ਾਇਦ ਉਹਨਾਂ ਦੀ ਪੂਰੀ ਨਾ ਹੋਵੇ, ਹੋ ਸਕਦਾ ਵੈਸੇ ਹੀ ਕੋਈ ਜਾਲੀ ਸ਼ੋਅ ਕੀਤੀ ਵੀ ਹੋਵੇ।
ਹੂੰ ਹੂੰ
ਤਾਂ ਅਧਿਆਪਕ ਦਾ ਅੱਜ ਆਪਾਂ ਦੇਖਦੇ ਹਾਂ ਅੱਜ ਦੇ ਸਮੇਂ ਦੇ ਵਿੱਚ ਪ੍ਰੋਪਰ ਕੁਆਲੀਫਿਕੇਸ਼ਨ ਪੂਰੀ ਕਰਨ ਤੋਂ ਬਾਅਦ ਫਿਰ ਟੈਟ ਕਲੀਅਰ ਕਰਦੇ ਨੇ, ਟੈਟ ਕਲੀਅਰ ਕਰਨ ਤੋਂ ਬਾਅਦ ਉਹਨਾਂ ਦਾ ਪੇਪਰ ਲਿਆ ਜਾਂਦਾ ਹੈ, ਮੈਰਿਟ ਵਿੱਚ ਆਉਂਦੇ ਨੇ, ਫਿਰ ਉਹਨਾਂ ਦੀ ਭਰਤੀ ਜਿਹੜੀ ਹੈਗੀ ਹੈ ਉਹ ਕਿਸੇ ਨਾ ਕਿਸੇ ਬਹਾਨੇ ਟਾਲ ਦਿੱਤੀ ਜਾਂਦੀ ਹੈ, ਫਿਰ ਉਹ ਹਾਈ ਕੋਰਟ ਵਿੱਚ ਆਉਂਦੇ ਨੇ, ਹਾਈ ਕੋਰਟ ਤੋਂ ਜਿੱਤਣ ਤੋਂ ਬਾਅਦ ਸੁਪਰੀਮ ਕੋਰਟ ਤੱਕ ਲੈ ਕੇ ਜਾਂਦੀ ਹੈ ਸਰਕਾਰ ਉਹਨਾਂ ਨੂੰ।
ਹੂੰ ਉਹ ਫੇਰ ਵੀ ਡਾਂਗਾ ਖਾਂਦੇ ਆ। ਹਾਂ। ਹੂੰ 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 ਬਿਲਕੁਲ
ਸੁਪਰੀਮ ਕੋਰਟ ਤੋਂ ਜਿੱਤਣ ਤੋਂ ਬਾਅਦ ਵੀ ਜਿੱਦਾਂ 5994 ਵਾਲੇ ਆ, 3704 ਵਾਲੇ ਆ, 3-3 ਸਾਲ ਹੋ ਗਏ ਸੁਪਰੀਮ ਕੋਰਟ ਤੋਂ ਜਿੱਤਿਆ ਹੋਇਆਂ ਨੂੰ, ਤਾਂ ਉਹਨਾਂ ਨੂੰ ਹੁਣ ਮਜਬੂਰੀ ਵਿੱਚ ਜਿਹੜੇ ਹੈਗੇ ਜੁਆਇਨਿੰਗ ਪੱਤਰ ਦਿੱਤੇ ਜਾ ਰਹੇ ਹੈ, ਅਤੇ ਉਹ ਵੀ ਇਹ ਅਹਿਸਾਨ ਕੀਤਾ ਜਾ ਰਿਹਾ ਕਿ ਪੰਜਾਬ ਦੇ ਅੰਦਰ ਬਹੁਤ ਵੱਡੀ ਭਰਤੀ ਚੱਲ ਰਹੀ ਹੈ।
ਬਿਲਕੁਲ। ਹੂੰ ਹੂੰ ਹੂੰ
ਹਾਲਾਂਕਿ ਇਹ ਪਿਛਲੀ ਸਰਕਾਰ ਜਿਹੜੀ ਹੈਗੀ ਉਸ ਸਮੇਂ ਦੀ ਭਰਤੀ ਨਿਕਲੀ ਹੋਈ ਹੈ।
ਹੂੰ ਤਾਂ ਲੱਗਦਾ ਕਿ ਅਧਿਆਪਕਾਂ ਦਾ ਮਨੋਬਲ ਉਹ ਚੀਜ਼ਾਂ ਦੇਖ ਕੇ, ਹਾਲਾਂਕਿ ਤੁਸੀਂ ਵੀ ਇੱਕ ਜਥੇਬੰਦੀ ਨਾਲ ਸੰਬੰਧਿਤ ਹੋ, ਤੁਸੀਂ ਖੁਦ ਵੀ ਇੱਕ ਅਧਿਆਪਕ ਹੋ, ਜੋ ਤੁਸੀਂ ਉਹ ਵੀਡੀਓ ਦੇਖੀ ਹੋਣੀ ਆ, ਮਨੋਬਲ ਤਾਂ ਤੁਹਾਡਾ ਵੀ ਡਿੱਗਿਆ ਹੋਣਾ। ਕੀ ਸੋਚਦੇ ਹੋ ਕਿ ਜਿਹੜੇ ਉਸ ਵੇਲੇ ਉੱਥੇ ਬੈਠੇ ਹੋਣਗੇ, ਸਟੇਜ ਦੇ ਸਾਹਮਣੇ ਬੈਠੇ ਹੋਣਗੇ, ਉਸ ਪੰਡਾਲ ਦੇ ਵਿੱਚ ਅਧਿਆਪਕ ਬੈਠੇ ਹੋਣਗੇ, ਉਹਨਾਂ ਤੇ ਕੀ ਬੀਤਦੀ ਹੋਣੀ ਆ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਜੋ ਬੱਚੇ ਦਾ ਸਹੀ ਸਨਮਾਨ ਹੈ, ਜਿਸ ਗੁਰੂ ਤੋਂ ਪੜ੍ਹਿਆ ਹੈ ਉਹਦੇ ਹੱਥੋਂ ਚਾਹੇ ਉਹਨੂੰ ਇੱਕ 5 ਰੁਪਏ ਦਾ ਪੈਨ ਵੀ ਮਿਲ ਜਾਵੇ ਤਾਂ ਬੱਚੇ ਲਈ ਉਹ ਸਾਰੀ ਉਮਰ ਦੀ ਇੱਕ ਯਾਦ ਹੁੰਦੀ ਹੈ, ਉਹਨੂੰ ਘਰ ਦੇ ਵਿੱਚ ਸਾਂਭ ਕੇ ਰੱਖਦਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਆਪਾਂ ਖੁਦ ਆਪਣੇ ਅਧਿਆਪਕਾਂ ਤੋਂ ਸਨਮਾਨ ਪ੍ਰਾਪਤ ਕੀਤੇ ਹੈ।
ਹੂੰ ਹੂੰ ਹੂੰ
ਤਾਂ ਇਸ ਤਰ੍ਹਾਂ ਜਿਹੜਾ ਹੈਗਾ ਅਧਿਆਪਕਾਂ ਦਾ ਜਿਹੜਾ ਇੱਕ ਬੱਚਿਆਂ ਨੂੰ ਸਨਮਾਨ ਕਰਨ ਦਾ ਤਰੀਕਾ ਉਹ ਖੋਹ ਕੇ ਖੁਦ ਇੱਕ ਡਰਾਮਾ ਜਿਹੜਾ ਹੈਗਾ ਇੱਕ ਚਲਾਉਂਦੇ ਹੋਏ ਸਿੱਖਿਆ ਕ੍ਰਾਂਤੀ ਦਾ, ਇਸ ਤਰ੍ਹਾਂ ਦੇ ਸਨਮਾਨ ਦੇਣੇ ਸ਼ੁਰੂ ਕਰਨੇ, ਰਿਬਨ ਕੱਟਣੇ ਸ਼ੁਰੂ ਕਰਨੇ, ਅਤੇ ਉਸ ਦੇ ਵਿੱਚ ਵੀ ਅਧਿਆਪਕ ਨੂੰ ਘੱਟੋ ਘੱਟ ਨਾਲ ਦਾ ਖੜਾਉਣਾ ਜ਼ਰੂਰੀ ਸੀਗਾ, ਪਰ ਇਹਨਾਂ ਨੇ ਤਾਂ ਨਾਲ ਖੜਾਉਣਾ ਤਾਂ ਦੂਰ ਉਹਨਾਂ ਨੂੰ ਜਲੀਲ ਕੀਤਾ ਕਿ ਤੁਸੀਂ ਪਿੰਡ ਦਾ ਇਕੱਠ ਕਿਉਂ ਨਹੀਂ ਕੀਤਾ।
ਹੂੰ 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 ਹੂੰ
ਕੀ ਅਧਿਆਪਕ ਹੁਣ ਪਿੰਡ ਦੇ ਵਿੱਚ ਪਹਿਲਾਂ ਗਲੀਆਂ ਗਲੀਆਂ ਦੇ ਵਿੱਚ ਹੋਕਾ ਲੈ ਕੇ ਜਾਵੇਗਾ ਕਿ ਕੱਲ੍ਹ ਫਲਾਨੇ ਆ ਰਹੇ ਨੇ, ਉਹਨਾਂ ਲਈ ਤੁਸੀਂ ਪਹੁੰਚਣਾ ਹੈਗਾ?
ਹੂੰ ਹੂੰ
ਤਾਂ ਇਹ ਬਹੁਤ ਹੀ ਜਿੰਨਾ ਹੀ ਆਪਾਂ ਕਹੀਏ ਉਨਾ ਹੀ ਸ਼ਰਮਨਾਕ ਜਿਹੜਾ ਵਰਤਾਰਾ ਹੈ ਉਹਨਾਂ ਦਾ, ਅਤੇ DTF ਵੱਲੋਂ ਅਸੀਂ ਬਿਲਕੁਲ ਸਿਰੇ ਤੋਂ ਇਸ ਦੀ ਜਿਹੜੀ ਹੈ ਨਿਖੇਧੀ ਕਰਦੇ ਹਾਂ।
ਹੂੰ ਲੱਗਦਾ ਕਿ ਮਨੋਬਲ, ਲੱਗਦਾ ਕਿ ਜਿਵੇਂ ਹੁਣ ਤੁਸੀਂ ਵੀ ਦੇਖਿਆ, ਮਨੋਬਲ ਤਾਂ ਅਧਿਆਪਕ ਦਾ ਡਿੱਗਿਆ ਹੀ ਹੋਣਾ ਸੁਭਾਵਿਕ ਤੌਰ ਤੇ ਕਿ ਯਾਰ ਅਸੀਂ ਇੰਨਾ ਇੰਨਾ ਪੜ੍ਹ ਕੇ ਹੁਣ 12ਵੀਂ ਪਾਸ ਐਮਐਲਏ ਤੋਂ ਸੁਣਾਂਗੇ।
ਬਿਲਕੁਲ ਜੀ ਬਿਲਕੁਲ, ਜਿੱਦਾਂ ਦੇਖੋ ਮੈਨੂੰ ਲੱਗਦਾ ਮੈਂ ਆਪਦੀ ਜ਼ਿੰਦਗੀ ਵਿੱਚ ਪਹਿਲੀ ਵਾਰ ਕਿਸੇ ਵੀ ਪੰਜਾਬ ਸਰਕਾਰ ਦੇ ਖਿਲਾਫ ਬੋਲ ਰਿਹਾ ਹਾਂ, ਤਾਂ ਉਹ ਇਹੀ ਹੈ ਕਿ ਮਨੋਬਲ ਤਾਂ ਸਾਡੇ ਵੀ ਜਿਹੜਾ ਮਨੋਬਲ ਹੈ, ਅਸੀਂ ਵੀ ਇੱਕ ਅਧਿਆਪਕ ਹਾਂ, ਚਾਹੇ ਯੂਨੀਅਨ ਦੇ ਵਿੱਚ ਕੰਮ ਕਰਦੇ ਹਾਂ, ਤਾਂ ਠੇਸ ਪਹੁੰਚੀ ਹੈ।
ਹੂੰ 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 ਹੂੰ
ਇਸੇ ਨਾਲ ਜੁੜੀ ਹੋਈ ਗੱਲ ਕਰਨੀ ਚਾਹੁੰਦੇ ਹਾਂ।
ਹੂੰ
ਸਿੱਖਿਆ ਮੰਤਰੀ ਸਾਹਿਬ ਦਾ ਬਿਆਨ ਆਇਆ ਕਿ 1-2% ਜਿਹੜੇ ਅਧਿਆਪਕ ਹੈ ਉਹ ਧਰਨੇ ਲਗਾ ਰਹੇ ਆ 50 ਸਾਲ ਤੋਂ, ਅਗਲੇ 50 ਸਾਲ ਵੀ ਲਗਾਉਂਦੇ ਰਹਿਣਗੇ, ਬਾਕੀ ਪੜ੍ਹਾ ਰਹੇ ਨੇ।
ਜੀ।
ਤਾਂ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਸਾਡੀ ਜਿਹੜੀ ਪੈਨਸ਼ਨ ਜਿਹੜੀ ਹੈਗੀ ਹੈ, ਜਿਹੜੀ ਖਤਮ ਕੀਤੀ ਹੋਈ ਹੈ, ਤੁਹਾਡਾ ਆਪਣਾ ਨੋਟੀਫਿਕੇਸ਼ਨ ਜਾਰੀ ਕੀਤਾ ਹੋਇਆ ਹੈ, ਤੁਸੀਂ ਉਸ ਨੂੰ ਬਹਾਲ ਕਰ ਦੇਵੋ, ਖਾਲੀ ਪੋਸਟਾਂ ਭਰ ਦੇਵੋ, ਪ੍ਰਮੋਸ਼ਨਾਂ ਕਰ ਦੇਵੋ, ਤਾਂ ਜੋ ਵੀ ਆ ਡੀਏ ਦੀਆਂ ਰਹਿੰਦੀਆਂ ਕਿਸ਼ਤਾਂ ਹੈ ਜਾਂ ਪਿਛਲੇ ਪੇ ਕਮਿਸ਼ਨ ਦੇ ਜਿਹੜੇ 37 ਭੱਤੇ ਬੰਦ ਕੀਤੇ ਹੋਏ ਬਹਾਲ ਕਰ ਦੇਵੋ। ਅਸੀਂ ਭਰੋਸਾ ਦਿੰਦੇ ਹਾਂ ਕਿ ਧਰਨਾ ਤਾਂ ਦੂਰ, ਜੇ ਅਸੀਂ ਧਰਨੇ ਦਾ ਨਾਮ ਵੀ ਲਈਏ।
ਜਿਵੇਂ ਤੁਸੀਂ ਗੱਲ ਕਰੀ ਹੈ ਕਿ ਪਹਿਲੀ ਵਾਰ ਹੋਊਗਾ ਕਿ ਜਦੋਂ ਮੈਂ ਪੰਜਾਬ ਸਰਕਾਰ ਦੇ ਖਿਲਾਫ ਬੋਲ ਰਿਹਾ, ਚਾਹੇ ਕੋਈ ਵੀ ਪਾਰਟੀ ਹੋਵੇ, ਪਰ ਲੱਗਦਾ ਕਿ ਐਸਾ ਇਸ ਤੋਂ ਪਹਿਲਾਂ ਵੀ ਹੋਇਆ ਹੋਣਾ, ਇੰਨੀ ਜਲਾਲਤ ਅਧਿਆਪਕਾਂ ਨੂੰ ਝੱਲਣੀ ਪਈ ਹੋਵੇ ਜਾਂ ਇਸ ਕਦਰ ਤਲਖੀ ਦੇ ਵਿੱਚ ਆ ਕੇ ਐਮਐਲਏ ਸਾਹਿਬ ਜਿਹੜੇ ਹੈਗੇ ਆ ਉਹ ਅਧਿਆਪਕਾਂ ਨੂੰ ਬੋਲੇ ਹੁਣ, ਹੋਇਆ ਇਤਿਹਾਸ ਦੇ ਵਿੱਚ ਪਹਿਲਾਂ ਕਦੇ?
ਪਹਿਲਾਂ ਸਰ ਜਿੱਦਾਂ ਮੰਨ ਲਓ ਬਾਹਰ ਦੇ ਵਿੱਚ ਮੰਨ ਲਓ ਕੋਈ ਆਪਾਂ ਐਜੂਕੇਸ਼ਨ ਕਰ ਰਹੇ ਹਾਂ, ਉਸ ਸਮੇਂ ਤੋਂ ਹੁੰਦਾ ਹੈ, ਧੱਕਾ ਹੁੰਦਾ ਹੈ। ਪੁਰਾਣੇ ਸਮੇਂ ਦੇ ਵਿੱਚ ਕਾਫੀ ਜਿਹੜੇ ਲੇਡੀ ਅਧਿਆਪਕ ਉਹਨਾਂ ਦੇ ਥੱਪੜ ਵੀ ਮਾਰੇ ਗਏ, ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ, ਪਰ ਸਕੂਲ ਦੇ ਵਿੱਚ ਬੱਚਿਆਂ ਦੇ ਸਾਹਮਣੇ ਇਹ ਜਿਹੜਾ ਵਰਤਾਰਾ ਇਹ ਪਹਿਲੀ ਵਾਰੀ ਵਾਪਰਿਆ ਤੇ ਅਤੀ ਨਿੰਦਣਯੋਗ ਹੈ, ਜਿੰਨੀ ਨਿੰਦਿਆ ਕਰੀਏ ਉਨੀ ਹੀ ਘੱਟ ਹੈ ਇਸ ਦੀ।
ਸੋਚਿਆ ਜਾ ਸਕਦਾ ਸੀ ਕਿ ਉਹ ਜਿਹੜੇ ਕਹਿੰਦੇ ਨੇ ਅਸੀਂ ਆਮ ਘਰਾਂ ਚੋਂ ਆਏ ਹਾਂ, ਖਾਸ ਕਰ ਉਸ ਮਾਸਟਰ ਦੇ ਮੁੰਡੇ ਦੀ ਸਰਕਾਰ ਹੋਵੇ ਤੇ ਮਾਸਟਰਾਂ ਨੂੰ ਇਦਾਂ ਨਿੰਦ ਦਿੱਤਾ ਜਾਵੇ?
ਦੇਖੋ ਜੀ, ਸਾਇੰਸ ਮਾਸਟਰ ਦੇ ਬੇਟੇ ਨੇ ਆਪਣੇ ਮੁੱਖ ਮੰਤਰੀ ਸਾਹਿਬ, ਤੇ ਸਭ ਤੋਂ ਪਹਿਲੀ ਗੱਲ ਜੋ ਆਪਣੇ ਸਿੱਖਿਆ ਵਿਭਾਗ ਦੇ ਵਿੱਚ 10ਵੀਂ ਜਮਾਤ ਤੱਕ ਜਿਹੜੇ ਮਾਸਟਰ ਕੇਡਰ, ਸਾਇੰਸ ਕੇਡਰ ਹੈ, ਉਹਨਾਂ ਨੂੰ ਪੜ੍ਹਾਉਣ ਦੇ ਲਈ ਜਾਂ ਪ੍ਰੈਕਟੀਕਲ ਕਰਵਾਉਣ ਦੇ ਲਈ ਇੱਕ 400 ਰੁਪਏ ਮਹੀਨਾ ਸਿਰਫ ਇੱਕ ਭੱਤਾ ਦਿੱਤਾ ਜਾਂਦਾ ਸੀ, ਜਿਸ ਨੂੰ ਸਾਇੰਸ ਪ੍ਰੈਕਟੀਕਲ ਭੱਤਾ ਕਹਿੰਦੇ ਸੀ।
ਬਿਲਕੁਲ, ਬਿਲਕੁਲ।
ਸਿਰਫ 400 ਰੁਪਏ ਦਾ ਭੱਤਾ ਬਚਾਉਣ ਦੇ ਲਈ ਸਾਇੰਸ ਭੱਤਾ ਬਹਾਲ ਰੱਖਣ ਦੀ ਜਗ੍ਹਾ ਸਾਇੰਸ ਪ੍ਰੈਕਟੀਕਲ ਹੀ 10ਵੀਂ ਦੇ ਬੰਦ ਕਰ ਦਿੱਤੇ। ਜੇ ਤੁਸੀਂ 10ਵੀਂ ਬੋਰਡ ਦੀ ਕਲਾਸ ਦੇ ਰਿਜ਼ਲਟ ਚੱਕ ਕੇ ਦੇਖੋਗੇ, ਮਾਰਕਸ਼ੀਟਾਂ ਆਉਣਗੀਆਂ ਹੁਣ, ਤਾਂ ਸਾਇੰਸ ਪ੍ਰੈਕਟੀਕਲ ਦੇ ਨਾ ਉਹਦੇ ਵਿੱਚ ਨੰਬਰ ਹੈ, ਨਾ ਕੋਈ ਪ੍ਰੈਕਟੀਕਲ ਹੋਇਆ ਹੈ। ਤਾਂ ਇਸ ਤਰ੍ਹਾਂ ਦੀ ਜਦੋਂ ਸੋਚ ਸਰਕਾਰਾਂ ਦੀ ਹੋ ਗਈ, 2-200 ਰੁਪਏ ਡਿਵੈਲਪਮੈਂਟ ਫੰਡ ਲੈ ਲੈਣਾ, 4-400 ਰੁਪਏ ਜਿਹੜਾ ਹੈਗਾ ਪ੍ਰੈਕਟੀਕਲ ਭੱਤਾ ਬੰਦ ਕਰ ਦੇਣਾ, ਕੋਈ ਗਰੀਬ ਜਿਹੜਾ ਹੈਗਾ ਪੀਅਨ ਹੈਗਾ ਸਾਡਾ ਜਿਹੜਾ ਸਾਥੀ ਜਿਹੜਾ ਹੈਗਾ, ਮੰਨ ਲਓ ਕੋਈ ਡਾਕ ਲੈ ਕੇ ਜਾਂਦਾ ਸਾਈਕਲ ਦੇ ਉੱਪਰ, ਮੋਟਰਸਾਈਕਲ ਦੇ ਉੱਪਰ, ਉਹਦਾ 2-300 ਰੁਪਏ ਸਾਈਕਲ ਭੱਤਾ ਬੰਦ ਕਰ ਦੇਣਾ, ਤਾਂ ਇਹ ਬਹੁਤ ਹੀ ਗਿਰੀਆਂ ਹੋਈਆਂ ਜਿਹੜੀਆਂ ਗੱਲਾਂ ਹੈਗੀਆਂ। ਸਰਕਾਰ ਨੂੰ ਚਾਹੀਦਾ ਹੈਗਾ ਕਿ ਜੇ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਹੋ ਤਾਂ ਜ਼ਰੂਰ ਤੁਸੀਂ ਆਮ ਆਦਮੀ ਬਣ ਕੇ ਰਹੋ। ਜਿਹੜੀ ਜ਼ਮੀਨ ਨਾਲ ਜੁੜੀਆਂ ਹੋਈਆਂ ਗੱਲਾਂ ਤੁਸੀਂ ਸਰਕਾਰ ਬਣਨ ਤੋਂ ਪਹਿਲਾਂ ਕਰਦੇ ਰਹੇ ਹੋ, ਉਹਨਾਂ ਨੂੰ ਯਾਦ ਰੱਖੋ ਤੇ ਉਹਨਾਂ ਦੇ ਉੱਪਰ ਪੂਰੇ ਉਤਰੋ ਤਾਂ ਕਿ ਪਬਲਿਕ ਤੁਹਾਡਾ ਸਾਥ ਦੇਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਜਿਹੜੇ ਨਤੀਜੇ ਹੈ ਉਹ ਬਹੁਤ ਬੁਰੇ ਦੇਖਣੇ ਪੈਣਗੇ।
ਜਿਵੇਂ ਤੁਸੀਂ ਗੱਲ ਕਰੀ ਹੈ ਬਾਈ ਕਿ ਮਾਸਟਰ ਦੇ ਪੁੱਤਰ ਦੀ, ਮੈਂ ਸਵਾਲ ਤੁਹਾਨੂੰ ਉਹੀ ਪੁੱਛਿਆ ਸੀ ਕਿ ਲੱਗਦਾ ਸੀ ਕਿ ਮਾਸਟਰ ਦੇ ਮੁੰਡੇ ਦੀ ਸਰਕਾਰ ਦੇ ਵਿੱਚ ਹੀ ਮਾਸਟਰਾਂ ਨੂੰ ਐਸੀ ਹਰਕਤ ਦਾ ਸਾਹਮਣਾ ਕਰਨਾ ਪਊਗਾ, ਮਾਸਟਰ ਦੇ ਮੁੰਡੇ ਦੇ ਵਿਧਾਇਕ ਹੀ ਮਾਸਟਰ ਨਾਲ ਐਸਾ ਵਿਵਹਾਰ ਕਰਨਗੇ, ਇਹ ਸੋਚਿਆ ਸੀ ਕਦੇ?
ਨਾ ਜੀ ਨਾ, ਬਿਲਕੁਲ ਸੋਚਣ ਤੋਂ ਦੂਰ ਦੀ ਗੱਲ ਆਈ।
ਹਾਂ
ਦੇਖੋ, ਮੈਂ ਪਹਿਲਾਂ ਹੀ ਗੱਲ ਕਰਕੇ ਹਟਿਆ ਵੀ ਸਾਇੰਸ ਮਾਸਟਰ ਦੇ ਬੇਟੇ ਨੇ, ਤਾਂ ਸਾਇੰਸ ਮਾਸਟਰ ਬਾਰੇ ਨਹੀਂ ਸੋਚ ਸਕਦੇ ਤਾਂ ਪੂਰੇ ਅਧਿਆਪਕ ਵਰਗ ਬਾਰੇ ਤਾਂ ਆਪਾਂ ਸੋਚ ਹੀ ਨਹੀਂ ਸਕਦੇ ਵੀ ਉਹ ਸੋਚ ਪਾਉਣਗੇ।
ਹਾਂ
ਤਾਂ ਸਾਡੀ ਅਪੀਲ ਹੈ ਮੁੱਖ ਮੰਤਰੀ ਸਾਹਿਬ ਨੂੰ ਕਿ ਜਿਹੜੀਆਂ ਝੂਠੀਆਂ ਤੁਹਾਡੇ ਕੋਲ ਇੰਟੈਲੀਜੈਂਸੀ ਦੁਆਰਾ ਜਿਹੜੀਆਂ ਨਿਊਜ਼ ਭੇਜੀਆਂ ਜਾਂਦੀਆਂ ਉੱਪਰ ਤੱਕ ਜਾਂ ਸੈਂਟਰ ਦਾ ਜਿਹੜਾ ਦਬਾਅ ਤੁਹਾਡੇ ਉੱਪਰ ਹੈਗਾ, ਉਸ ਤੋਂ ਦੂਰ ਹੋ ਕੇ ਹਕੀਕਤ ਦੇ ਨੇੜੇ ਆਓ, ਲੋਕਾਂ ਨੂੰ ਆਪਦੇ ਭਰੋਸੇ ਵਿੱਚ ਲਓ ਦੁਬਾਰਾ। ਜੋ ਵੀ ਹੈਗਾ ਪੰਜਾਬ ਦਾ ਜਿੰਨਾ ਵੀ ਘਾਟਾ ਵਾਧਾ ਹੈਗਾ ਉਹ ਜਨਤਕ ਕਰੋ ਲੋਕਾਂ ਦੇ ਸਾਹਮਣੇ, ਤਾਂ ਲੋਕ ਖੁੱਲ੍ਹ ਕੇ ਤੁਹਾਡਾ ਸਾਥ ਦੇਣਗੇ। ਜੇ ਤੁਸੀਂ ਕੋਈ ਮੁੱਖ ਮੰਤਰੀ ਭਲਾਈ ਫੰਡ ਯੋਜਨਾ ਬਣਾਓਗੇ ਤਾਂ ਅਸੀਂ ਹੱਸ ਕੇ ਜਿਹੜਾ ਹੈਗਾ ਆਪਦਾ ਹਿੱਸਾ ਜਿੰਨਾ ਵੀ ਅਸੀਂ ਦੇ ਸਕਦੇ ਹਾਂ ਮੁਲਾਜ਼ਮ ਖੁਦ ਹੱਸ ਕੇ ਕਟਵਾਵਾਂਗੇ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਲੀਆਂ ਝੰਡੀਆਂ ਵੀ ਦਿਖਾਵਾਂਗੇ, ਅਰਥੀ ਵੀ ਫੂਕਾਂਗੇ, ਪਰ ਇਹ ਤਾਂ ਇਹ ਕਹਿੰਦੇ ਨੇ ਕਿ ਵਿਰੋਧ ਪ੍ਰਦਰਸ਼ਨ, ਧਰਨਾ ਪ੍ਰਦਰਸ਼ਨ ਕਰਨਾ ਤਾਂ ਸਾਡੇ ਘਰਾਂ ਅੱਗੇ ਆ ਜਾਓ, ਇੱਦਾਂ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ। ਭਾਵ ਹੁਣ ਜਿਹੜੇ ਵਿਰੋਧ ਪ੍ਰਦਰਸ਼ਨ ਹੁੰਦੇ ਆ, ਚਾਹੇ ਉਹ ਅਧਿਆਪਕ ਕਰਨ, ਚਾਹੇ ਕੋਈ ਵੀ ਵਰਗ ਕਰੇ, ਹੁਣ ਉਹ ਇਹਨਾਂ ਨੂੰ ਚੰਗੇ ਨਹੀਂ ਲੱਗਦੇ।
ਦੇਖੋ ਜੀ, ਜਦੋਂ ਕੋਈ ਕੰਮ ਵਿਰੋਧ ਕਰਨ ਵਾਲਾ ਹੋਵੇਗਾ ਤਾਂ ਵਿਰੋਧ ਕਰਨਾ ਹੀ ਪਵੇਗਾ। ਅਰਥੀਆਂ ਵੀ ਫੂਕੀਆਂ ਜਾਣੀਆਂ, 11 ਤਰੀਕ ਦਾ ਜ਼ਿਲ੍ਹਾ ਪੱਧਰ 'ਤੇ ਜਿਹੜਾ ਹੈਗਾ ਪ੍ਰਬੰਧ ਕੀਤਾ ਹੋਇਆ ਸਾਰਾ। ਜੇ ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਜੋੜਾ ਮਾਜਰਾ ਸਾਹਿਬ ਦੀ ਅਰਥੀ ਨਹੀਂ ਫੂਕਣ ਦੇਣੀ, ਸਾਨੂੰ ਚੁੱਕ ਕੇ ਜੇਲ੍ਹਾਂ ਵਿੱਚ ਲਿਜਾ ਸਕਦੇ ਨੇ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ, ਸ਼ਾਇਦ ਤੁਹਾਨੂੰ ਪਤਾ ਹੋਵੇ ਆਦਰਸ਼ ਸਕੂਲ ਚੌਕੇ ਦਾ ਇੱਕ ਮਾਮਲਾ, ਤਾਂ ਉਹ ਕੀ ਹੈ, ਪੰਜਾਬ ਦਾ ਪਹਿਲੀ ਵਾਰ ਇਸ ਤਰ੍ਹਾਂ ਦਾ ਵਰਤਾਰਾ ਹੈ ਕਿ ਲੇਡੀਜ਼ ਅਧਿਆਪਕ ਤੇ ਇੱਕ ਛੋਟੀ ਜਿਹੀ ਬੱਚੀ 13 ਮਹੀਨਿਆਂ ਦੀ, ਇੱਕ ਟੀਚਰ ਦੀ ਬੱਚੀ ਹੈ, ਤੇ ਉਸ ਬੱਚੀ ਦੀ ਦਾਦੀ ਵੀ ਜਿਹੜੀ ਹੈਗੀ ਹੈ ਉਹ ਸਾਰੇ ਜੇਲ੍ਹ ਦੇ ਵਿੱਚ ਸੁੱਟੇ ਹੋਏ ਨੇ।
ਬਿਲਕੁਲ। ਬਿਲਕੁਲ।
ਉਹਨਾਂ ਟੀਚਰਸ ਕੋਲ ਹਾਈ ਕੋਰਟ ਤੋਂ ਸਟੇ ਹੈ ਨਵੀਂ ਭਰਤੀ ਰੋਕਣ ਲਈ, ਪੁਰਾਣਿਆਂ ਨੂੰ ਬਹਾਲ ਕਰਨ ਲਈ।
ਬਿਲਕੁਲ।
ਤਾਂ ਹਾਈ ਕੋਰਟ ਨੂੰ ਵੀ ਨਾ ਮੰਨਦੇ ਹੋਏ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਹੱਕ ਦਿਵਾਉਣ ਦੀ ਬਜਾਏ ਇੱਕ ਸਿਰਫ ਇੱਕ ਪ੍ਰਾਈਵੇਟ ਬੰਦੇ ਦੇ ਜਿਹੜਾ ਹੈਗਾ ਉਹਨੂੰ ਹੱਲਾਸ਼ੇਰੀ ਦਿੰਦੇ ਹੋਏ ਤਾਂ ਲੇਡੀਜ਼ ਅਧਿਆਪਕਾਂ ਨੂੰ ਪਹਿਲੀ ਵਾਰੀ ਇਹ ਇਤਿਹਾਸ ਦੇ ਵਿੱਚ ਹੈ ਪੰਜਾਬ ਦੇ ਕਿ ਲੇਡੀਜ਼ ਅਧਿਆਪਕ ਜੇਲ੍ਹ ਦੇ ਵਿੱਚ ਹੈ। ਮਰਦ ਅਧਿਆਪਕ ਅਸੀਂ ਸੀਗੇ, ਜਦੋਂ ਕੋਈ ਐਜੀਟੇਸ਼ਨ ਕਰਦੇ ਹਾਂ ਅਸੀਂ ਤਾਂ ਸਰਕਾਰ ਨੂੰ ਸਾਡੇ ਉੱਪਰ ਘਬਰਾਹਟ ਆਉਂਦੀ ਸੀ, ਬੁਖਲਾਹਟ ਆਉਂਦੀ ਸੀ, ਸਾਨੂੰ ਚੁੱਕ ਕੇ ਲੈ ਜਾਂਦੇ ਆ, ਪਰਚੇ ਦੇ ਦਿੰਦੇ ਆ, ਤਾਂ ਉਹ ਕਿਤੇ ਨਾ ਕਿਤੇ ਮੰਨਣਯੋਗ ਗੱਲ ਸੀ।
ਬਿਲਕੁਲ।
ਤਾਂ ਲੇਡੀਜ਼ ਅਧਿਆਪਕਾਂ ਨੂੰ ਉਹ ਵੀ 4 ਦਿਨਾਂ ਤੋਂ ਲਗਾਤਾਰ, ਹਜੇ ਅੱਗੇ ਵੀ ਨਹੀਂ ਪਤਾ ਕਿੰਨੇ ਦਿਨਾਂ ਤੱਕ ਉਹਨਾਂ ਨੂੰ ਰੱਖਣਗੇ। ਤਾਂ ਮੈਂ ਇਹ ਵੀ ਦੱਸਣਾ ਚਾਹੁੰਦਾ, ਜਿਹੜੀ ਉਹ ਛੋਟੀ ਬੱਚੀ ਹੈ 13 ਮਹੀਨਿਆਂ ਦੀ, ਉਸ ਦੀ ਦਾਦੀ ਜਿਹੜੀ ਹੈਗੀ ਹੈ ਮਹਿਲਾ ਜੇਲ੍ਹ ਦੇ ਵਿੱਚ ਨੇ ਬਠਿੰਡਾ, ਇੱਕੋ ਜੇਲ੍ਹ ਦੇ ਵਿੱਚ ਨੇ ਦਾਦੀ ਪੋਤੀ, ਦੋਨਾਂ ਨੂੰ ਅੱਡ ਅੱਡ ਰੱਖਿਆ ਹੋਇਆ।
ਜੀ। ਓਕੇ।
ਤਾਂ ਇਸ ਤਰ੍ਹਾਂ ਦੀ ਜਿਹੜੀ ਸੋਚ ਹੈ ਪ੍ਰਾਈਵੇਟ ਜਿਹੜੀ ਹੈਗੀ ਹੈ ਕਿਸੇ ਮੈਨੇਜਮੈਂਟ ਦਾ ਸਾਥ ਦੇਣ ਦੀ, ਤਾਂ ਉੱਥੋਂ ਸਪਸ਼ਟ ਹੁੰਦਾ ਵੀ ਸਰਕਾਰ ਜਿਹੜੀ ਹੈ ਉਹ ਨਿੱਜੀਕਰਨ ਵੱਲ ਵਧੀ ਹੋਈ ਹੈ, ਸਰਕਾਰੀ ਸਕੂਲਾਂ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਗਰੀਬ ਜਿਹੜੇ ਮਜ਼ਦੂਰ ਪਰਿਵਾਰ ਦੇ ਜਿਹੜੇ ਬੱਚੇ ਹੈ ਉਹਨਾਂ ਦੀ ਸਿੱਖਿਆ ਨੂੰ ਖਤਮ ਕਰਨਾ ਚਾਹੁੰਦੀ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਜਿਵੇਂ ਜਿਵੇਂ ਬੱਚੇ ਸਿੱਖਿਆ ਲੈਣਗੇ ਸਾਡੇ ਅੱਗੇ ਸਵਾਲ ਪੈਦਾ ਕਰਨਗੇ।
ਹੂੰ ਹੂੰ ਹੂੰ
ਤਾਂ ਇਹ ਵੀ ਜਿਹੜਾ ਕੇਂਦਰ ਦੀ ਜਿਹੜੀ ਨੀਤੀ ਹੈ, ਨਵੀਂ ਐਜੂਕੇਸ਼ਨ ਪਾਲਿਸੀ, ਉਸੇ ਨੂੰ ਜਿਹੜਾ ਹੈਗਾ ਅੱਗੇ ਲੈ ਕੇ ਜਾ ਰਹੇ ਨੇ ਆਪਣੀ ਪੰਜਾਬ ਸਰਕਾਰ। ਅੱਜ ਕਨਵੈਨਸ਼ਨ ਸੀਗੀ ਸਾਡੀ DTF ਦੀ ਸਟੇਟ ਪੱਧਰ ਦੀ ਚੰਡੀਗੜ੍ਹ ਵਿਖੇ, ਉੱਥੇ ਵੀ ਅਸੀਂ ਇਹੀ ਜਿਹੜੀ ਹੈ ਕਨਵੈਨਸ਼ਨ ਵਿੱਚ ਜਾਗਰੂਕਤਾ ਲਿਆਂਦੀ ਹੈ ਅਧਿਆਪਕਾਂ ਦੇ ਵਿੱਚ, ਅੱਗੇ ਜ਼ਿਲ੍ਹਾ ਪੱਧਰ 'ਤੇ ਸਕੂਲਾਂ ਵਿੱਚ ਵੀ ਲੈ ਕੇ ਜਾਵਾਂਗੇ, ਅੱਗੇ ਬੱਚਿਆਂ ਤੱਕ ਜਿਹੜੀ ਹੈਗੀ ਉਹਨਾਂ ਦੇ ਮਾਪਿਆਂ ਤੱਕ ਵੀ ਪਹੁੰਚ ਕਰਾਂਗੇ ਕਿ ਨਵੀਂ ਐਜੂਕੇਸ਼ਨ ਪਾਲਿਸੀ ਤੁਹਾਡੇ ਬੱਚਿਆਂ ਦੇ ਜਿਹੜਾ ਹੈਗਾ ਫਿਊਚਰ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਖਾ ਜਾਏਗੀ।
ਹੂੰ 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 ਹੂੰ
ਉਸ ਪ੍ਰਤੀ ਅਸੀਂ ਜਾਗਰੂਕ ਕਰਨ ਲਈ ਅੱਜ ਕਨਵੈਨਸ਼ਨ ਕੀਤੀ ਹੋਈ ਹੈ।
ਜੀ ਜੀ ਬਾਈ ਜੀ, DTF ਦੇ ਵੱਲੋਂ ਕੀ ਮੰਗ ਕਰਦੇ ਹੋ ਤੁਸੀਂ, ਕੀ ਮੰਨਦੇ ਹੋ ਜਾਂ DTF ਕੀ ਕਹਿੰਦੀ ਹੈ ਕਿ ਚੇਤਨ ਸਿੰਘ ਜੋੜੇਮਾਜਰਾ ਨੂੰ ਕੀ ਕਰਨਾ ਚਾਹੀਦਾ ਹੈ?
ਤਾਂ ਦੇਖੋ ਜੀ, DTF ਦਾ ਕਦੇ ਵੀ ਬਿਆਨ ਪਿਛਲੇ 60-70 ਸਾਲਾਂ ਤੋਂ ਕਿਤੇ ਇਹ ਨਹੀਂ ਆਇਆ ਹੋਊਗਾ ਕਿ ਝੂਠ ਦੀ ਬੁਨਿਆਦ ਤੇ ਹੋਵੇ। ਹਮੇਸ਼ਾ ਜਦੋਂ ਵੀ DTF ਦੇ ਕਿਸੇ ਵੀ ਨੁਮਾਇੰਦੇ ਨੇ ਕਿਸੇ ਵੀ ਜਗ੍ਹਾ ਤੇ ਕਿਸੇ ਦਾ ਸਾਥ ਦੇਣਾ ਹੈ, ਬੁਨਿਆਦ ਹੈ, ਜਾਂ ਮੰਨ ਲਓ ਕਿਸੇ ਜਗ੍ਹਾ ਤੇ ਜਾ ਕੇ ਕੋਈ ਐਜੀਟੇਸ਼ਨ ਕਰਨਾ ਹੈ, ਤਾਂ ਸੱਚ ਦੀ ਬੁਨਿਆਦ ਤੇ ਕਰਦੇ ਆ। ਤਾਂ ਇਹ ਸਾਰੇ ਪੰਜਾਬ ਨੇ ਦੇਖਿਆ ਹੈ, ਜੋ ਜੋੜਾ ਮਾਜਰਾ ਸਾਹਿਬ ਨੇ ਜਿਹੜਾ ਹੈਗਾ ਇਸ ਤਰ੍ਹਾਂ ਦਾ ਵਰਤਾਰਾ ਕੀਤਾ ਹੈ, ਉਹਨਾਂ ਨੂੰ ਉਸ ਬਾਰੇ ਜਿਹੜਾ ਹੈਗਾ ਮਾਫੀ ਮੰਗਣੀ ਚਾਹੀਦੀ ਹੈ ਸਭ ਤੋਂ ਪਹਿਲੇ ਤੌਰ ਤੇ, ਤੇ ਅਧਿਆਪਕਾਂ ਨੂੰ ਭਰੋਸੇ ਵਿੱਚ ਲੈਣਾ ਚਾਹੀਦਾ ਪੰਜਾਬ ਸਰਕਾਰ ਨੂੰ, ਤਾਂ ਕਿ ਪੰਜਾਬ ਸਰਕਾਰ ਅਤੇ ਅਧਿਆਪਕ ਮਿਲ ਕੇ ਬੱਚਿਆਂ ਦੇ ਭਵਿੱਖ ਦਾ ਨਿਰਮਾਣ ਕਰ ਸਕਣ। ਨਹੀਂ ਤਾਂ ਇਹ ਜਿਹੜਾ ਹੈਗਾ ਜੋ ਬਹੁਤ ਹੀ ਗਲਤ ਜਿਹੜਾ ਰਸਤਾ ਹੈ ਜਿਹੜਾ ਸਰਕਾਰ ਦੁਆਰਾ ਅਪਣਾਇਆ ਜਾ ਰਿਹਾ ਹੈ, ਤਾਂ ਸਿੱਖਿਆ ਕ੍ਰਾਂਤੀ ਜਿਹੜੀ ਹੈਗੀ ਜੋ ਉਹਨਾਂ ਦੀ ਸਕੂਲਾਂ ਵਿੱਚ ਅੱਗੇ ਵਧੇਗੀ, ਤਾਂ ਅਧਿਆਪਕਾਂ ਨੇ ਆਟੋਮੈਟਿਕਲੀ ਅੱਗੇ ਉਹਨਾਂ ਨੇ ਵਿਰੋਧ ਵਿੱਚ ਜਾਣਾ ਹੈ। ਜੇ ਉਹ ਪੱਖ ਵਿੱਚ ਲਿਆਉਣਾ ਚਾਹੁੰਦੇ ਨੇ ਤਾਂ ਸਭ ਤੋਂ ਪਹਿਲਾਂ ਉਸ ਬਾਰੇ ਖਿਮਾ ਦੀ ਜਿਹੜੀ ਜਾਚਨਾ ਕਰਦੇ ਹੋਏ ਅਧਿਆਪਕਾਂ ਨੂੰ ਜਿਹੜਾ ਹੈਗਾ ਮੀਟਿੰਗਾਂ ਕਰਕੇ ਪੱਖ ਦੇ ਵਿੱਚ ਲੈਣਾ ਚਾਹੀਦਾ ਹੈ। ਤਾਂ ਜੇ ਸਾਨੂੰ ਲੱਗੂਗਾ ਕਿ ਹਾਂ ਵਧੀਆ ਸਟੈਪ ਹੈ, ਤਾਂ ਅਸੀਂ ਖੁਦ ਉਪਰਾਲਾ ਕਰਾਂਗੇ, ਉਹਨਾਂ ਦੇ ਨਾਲ ਜੁੜਾਂਗੇ।
ਪਰ ਇੱਕ ਚੀਜ਼ ਹੋਰ ਆ ਇਸ ਮਸਲੇ ਦੇ ਉੱਪਰ, ਮਾਸਟਰ ਦੇ ਪੁੱਤਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਉਹ ਬਾਅਦ ਦੇ ਵਿੱਚ ਨੇ, ਪਹਿਲਾਂ ਉਹ ਮਾਸਟਰ ਦੇ ਪੁੱਤਰ ਨੇ। ਇਸ ਸਭ ਦੇ ਉੱਪਰ ਮਾਸਟਰ ਦੇ ਪੁੱਤਰ ਦਾ ਕੋਈ ਬਿਆਨ ਨਾ ਆਉਣਾ, ਇਸ ਸਭ ਦੇ ਉੱਪਰ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਕੋਈ ਬਿਆਨ ਨਾ ਆਉਣਾ, ਸਰਕਾਰ ਦੇ ਕਿਸੇ ਨੁਮਾਇੰਦੇ ਦਾ ਇਸ ਸਭ ਤੇ ਕੋਈ ਬਿਆਨ ਨਾ ਆਉਣਾ, ਇਹਨੂੰ ਕਿਵੇਂ ਦੇਖਦੇ ਹੋ ਬਾਈ?
ਦੇਖੋ, ਬਿਲਕੁਲ ਸਪਸ਼ਟ ਹੈ ਜੀ ਕਿ ਜੋ ਪੰਜਾਬ ਸਰਕਾਰ ਹੈਗੀ ਹੈ ਉਸਨੇ ਬਿਲਕੁਲ ਹੀ ਜਿਹੜਾ ਹੈਗਾ ਸਕੂਲਾਂ ਤੋਂ ਸਕੂਲਾਂ ਦੀ ਜਿਹੜੀ ਸਿੱਖਿਆ ਹੈਗੀ ਹੈ ਇਹ ਤੋਂ ਅੱਖਾਂ ਮੀਚੀਆਂ ਹੋਈਆਂ, ਸਿਰਫ ਸ਼ੋਅ ਆਫ ਕਰਨ ਦੇ ਲਈ ਜਿਹੜਾ ਹੈਗਾ ਵੀ ਪਿਛਲੇ 3 ਸਾਲਾਂ ਵਿੱਚ ਆਹ ਕੰਮ ਹੋ ਗਏ, ਹਾਲਾਂਕਿ ਕੁਝ ਵੀ ਨਹੀਂ। ਕਈ ਸਕੂਲਾਂ ਵਿੱਚ ਦੇਖਣ ਜਾ ਰਿਹਾ ਕਿ ਕੋਈ 50,000 ਰੁਪਏ ਦਾ ਛੋਟਾ ਜਿਹਾ ਵਾਸ਼ਰੂਮ ਬਣਿਆ ਹੈ ਕੋਈ ਵਿਕਲਾਂਗ ਬੱਚਿਆਂ ਦੇ ਲਈ, ਉਹਦਾ ਉਦਘਾਟਨ ਕਰ ਰਹੇ ਨੇ। ਉਸੇ ਸਕੂਲ ਵਿੱਚ ਚਾਰ ਦੀਵਾਰੀ ਬਣੀ ਹੋਈ ਹੈ, ਉਹਦਾ ਉਦਘਾਟਨ ਕਰ ਰਹੇ ਨੇ। ਉਸੇ ਸਕੂਲ ਦੇ ਵਿੱਚ ਮੰਨ ਲਓ ਕੋਈ ਛੋਟਾ ਜਿਹਾ ਕੋਈ ਕਮਰਾ ਬਣਾ ਦਿੱਤਾ, ਕੋਈ ਸਟੋਰ ਕੀਪਰ ਲਈ ਜਿਹੜਾ ਹੈਗਾ ਰਹਿਣ ਲਈ ਬਣਾ ਦਿੱਤਾ। ਤਾਂ ਉਹ ਜੇ 3 ਕੰਮ ਹੋਏ ਆ 3 ਸਾਲਾਂ ਦੇ ਵਿੱਚ, ਜੋ ਕਿ ਬਹੁਤ ਛੋਟੇ ਕੰਮ ਹੈ, ਚਾਹੀਦਾ ਤਾਂ ਇਹ ਹੈ ਵੀ ਇੱਕ ਸਾਲ ਦੇ ਵਿੱਚ ਘੱਟੋ ਘੱਟ 10-10 15-15 20-20 ਲੱਖ ਰੁਪਏ ਇੱਕ ਸਕੂਲ ਦੇ ਉੱਪਰ ਲੱਗੇ, ਜੋ ਇਹਨਾਂ ਨੇ ਸੋਚ ਦੱਸੀ ਸੀ ਅਸੀਂ ਮਾਡਲ ਅਪਣਾਉਣਾ ਸਿੱਖਿਆ ਦਾ। ਤਾਂ ਉਹ 3 ਕੰਮਾਂ ਲਈ 3 ਨੀਂਹ ਪੱਥਰ, ਤਿੰਨ ਹੀ ਜਗ੍ਹਾ 'ਤੇ ਮੋਮੈਂਟੋ, ਸਾਰਾ ਸਿਸਟਮ 3 ਵਾਰ ਉਹੀ ਚੀਜ਼ ਵਾਰ-ਵਾਰ ਰਿਪੀਟ ਕਰਨੀ, ਸਮਾਂ ਵੀ ਖਰਾਬ ਹੁੰਦਾ ਹੈ, ਬੱਚਿਆਂ ਦੀ ਪੜ੍ਹਾਈ ਦਾ ਵੀ ਨੁਕਸਾਨ ਹੋਇਆ ਹੈ, ਬੱਚਿਆਂ ਦੇ ਦਾਖਲਿਆਂ ਦੇ ਉੱਪਰ ਵੀ ਅਸਰ ਪੈ ਰਿਹਾ ਹੈ, ਅਤੇ ਸਰਕਾਰ ਦੇ ਉੱਪਰੋਂ ਕਿਤੇ ਨਾ ਕਿਤੇ ਮਾਪਿਆਂ ਦਾ, ਬੱਚਿਆਂ ਦਾ, ਅਧਿਆਪਕਾਂ ਦਾ, ਸਾਰਿਆਂ ਦਾ ਜਿਹੜਾ ਹੈਗਾ ਮਨ ਉਹ ਉੱਠਦਾ ਜਾ ਰਿਹਾ ਹੈ। ਤਾਂ ਅਸੀਂ ਬੇਨਤੀ ਕਰਾਂਗੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਅਸੀਂ ਤੁਹਾਡੇ ਆਪਣੇ ਹੈ, ਅਸੀਂ ਤੁਹਾਨੂੰ ਖੁਦ ਜਿਤਾਇਆ ਵੋਟਾਂ ਪਾ ਕੇ, ਤਾਂ ਤੁਸੀਂ ਜੋ ਅਧਿਆਪਕ ਦੇ ਪੁੱਤਰ ਹੋ ਅਤੇ ਅਧਿਆਪਕਾਂ ਨੂੰ ਵੀ ਆਪਦੇ ਜਿਹੜੇ ਹੈਗੇ ਆ, ਅਸੀਂ ਚਾਹੇ ਉਹਨਾਂ ਤੋਂ ਛੋਟੇ ਆ ਉਮਰ ਦੇ ਵਿੱਚ, ਸਾਨੂੰ ਛੋਟੇ ਭੈਣ ਭਰਾਵਾਂ ਦੇ ਤੌਰ 'ਤੇ ਵਰਤ ਸਕਦੇ ਨੇ, ਬੋਲ ਸਕਦੇ ਨੇ, ਕਹਿ ਸਕਦੇ ਨੇ, ਤਾਂ ਛੋਟੇ ਭੈਣ ਭਰਾਵਾਂ ਦੇ ਤੌਰ 'ਤੇ ਸਾਥੋਂ ਕੰਮ ਲੈਣ, ਅਸੀਂ ਦੱਬ ਕੇ ਦੁੱਗਣਾ ਕੰਮ ਕਰਾਂਗੇ। ਜੇ ਉਹ ਦਬਾਉਣ ਲਈ, ਕੁੱਟਣ ਲਈ, ਪਰਚੇ ਪਾਉਣ ਲਈ, ਜੇਲ੍ਹਾਂ ਤੱਕ ਲਿਜਾਣ ਲਈ ਜੇ ਚਾਹੁੰਦੇ ਹੈ ਤਾਂ ਅਸੀਂ ਜਾਣ ਲਈ ਤਿਆਰ ਹਾਂ।
ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਡੈਮੋਕ੍ਰੈਟਿਕ ਟੀਚਰ ਫਰੰਟ ਤੋਂ ਬਾਈ ਅਮਰਪਾਲ ਸਿੰਘ ਹੋਰੀ ਮੇਰੇ ਨਾਲ ਸੀ। ਉਹਨਾਂ ਦਾ ਕਹਿਣਾ ਕਿ 11 ਤਰੀਕ ਨੂੰ ਅਸੀਂ ਅਰਥੀ ਫੂਕ ਮੁਜ਼ਾਹਰੇ ਜਿਹੜੇ ਆ ਉਹ ਰੱਖੇ ਆ, ਜੋ ਕਿ ਸਾਡਾ ਹੱਕ ਬਣਦਾ ਹੈ। ਤੇ ਉਹ ਕਹਿੰਦੇ ਨੇ ਕਿ ਜੇਕਰ ਸਾਨੂੰ ਸਰਕਾਰ ਰੋਕਣਾ ਚਾਹੁੰਦੀ ਹੈ ਤਾਂ ਸਾਨੂੰ ਜੇਲ੍ਹਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਡੱਕ ਸਕਦੀ ਹੈ, ਜਿਹੜਾ ਕਿ ਹਾਲਾਂਕਿ ਪਹਿਲਾਂ ਤੋਂ ਹੁੰਦਾ ਆ। ਤਾਂ ਉਹ ਕਹਿੰਦੇ ਨੇ ਕਿ ਇਸ ਸਭ ਦੇ ਤੌਰ ਤੇ ਚੇਤਨ ਸਿੰਘ ਜੋੜੇਮਾਜਰਾ ਨੂੰ ਅਧਿਆਪਕਾਂ ਤੋਂ ਮਾਫੀ ਮੰਗਣੀ ਜਿਹੜੀ ਹੈਗੀ ਆ ਉਹ ਬਣਦੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।